ਦੋ ਗੀਤ ਨੇ ਪੰਜਾਬੀ, ਜੇ ਮੈਂ ਤੇਰੇ ਕੋਲੋਂ ਵੱਖ ਹੋਵਾਂ ਯਾਰਾ, ਚੇਤੇ ਕਰ ਸੋਹਣੇ ਯਾਰ ਨੂੰ। ਦੋਨੇ ਸੈਡ ਵੀ ਨੇ ਅਤੇ ਥੋੜ੍ਹੇ ਸੂਫੀ ਟੱਚ ਵੀ, ਇੱਕ ਇੱਕ ਗੀਤ 'ਚ ਸੂਫੀ ਟੱਚ ਵੀ ਲੱਗਦਾ ਹੈ ਅਤੇ ਇਸ ਦੋਨੇ ਗੀਤ ਮੇਰੇ ਆਪਣੇ ਲਿਖੇ ਹੋਏ ਨੇ। ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੀਤ ਲਿਖਦਿਆਂ ਨੂੰ?
ਮੈਨੂੰ 4 ਸਾਲ ਹੋ ਗਏ ਨੇ ਮੈਨੂੰ ਸਿੱਖਦੀ ਨੂੰ ਅਕੈਡਮੀ ਵਿੱਚ, ਬਿੰਨੀ ਸਰ, ਬਿੰਨੀ ਹੰਸ ਦੀ ਅਕੈਡਮੀ ਵਿੱਚ। ਉਹਨਾਂ ਦੇ ਦੁਆਰਾ ਮਤਲਬ ਕਿ 4 ਸਾਲ ਹੋ ਗਏ ਨੇ ਮੈਨੂੰ ਰਿਆਜ਼ ਕਰਦੀ ਨੂੰ ਅਤੇ 5 ਸਾਲ ਹੋ ਗਏ ਨੇ ਮੈਨੂੰ ਲਿਖਦੀ ਨੂੰ। ਹਾਂਜੀ।
ਉਸ ਤੋਂ ਪਹਿਲਾਂ ਤਾਂ ਨਹੀਂ ਕੁਛ Song ਆਇਆ?
ਨਹੀਂ ਸਰ, ਉਸ ਤੋਂ ਪਹਿਲਾਂ ਮੇਰਾ ਕੋਈ Song ਨਹੀਂ ਆਇਆ। ਹਾਂਜੀ, ਕੋਈ ਗੀਤ ਨਹੀਂ ਆਇਆ। ਆਹ ਫਸਟ ਐਲਬਮ ਹੈ ਜੀ।
ਤੇ ਕਿਸ ਕਿਸ ਤਰ੍ਹਾਂ ਦਾ ਇਹ Song ਹੈ?
ਮੈਂ ਤੁਹਾਨੂੰ ਇਹ ਪੰਜਾਬੀ ਗੀਤਾਂ ਦੇ ਦੋ ਦੋ ਬੋਲ ਸੁਣਾ ਦਿੰਦੀ ਹਾਂ ਅਤੇ ਤੁਸੀਂ ਸੁਣ ਲਓ।
ਕਿਸ ਜਗ੍ਹਾ? ਜੀ।
ਚੇਤੇ ਕਰ ਸੋਹਣੇ ਯਾਰ ਨੂੰ, ਹੋ ਕੁੜੀ ਬੈਠ ਕੇ ਰਾਹਾਂ ਦੇ ਵਿੱਚ ਰੋਈ। ਚੇਤੇ ਕਰ ਸੋਹਣੇ ਯਾਰ ਨੂੰ, ਨਾਲੇ ਅੱਖ ਨਾਲੇ ਦਿਲ ਜਾਵੇ ਰੋਈ। ਚੇਤੇ ਕਰ ਸੋਹਣੇ ਯਾਰ ਨੂੰ। ਦੂਜਾ ਗੀਤ ਹੈ, ਜੇ ਮੈਂ ਤੇਰੇ ਕੋਲੋਂ ਵੱਖ ਹੋਵਾਂ ਯਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ। ਜੇ ਮੈਂ ਤੇਰੇ ਕੋਲੋਂ ਵੱਖ ਹੋਵਾਂ ਯਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ। ਦਿਲ ਟੁੱਟਿਆ ਨਾ ਜੁੜਨਾ ਦੁਬਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ।
ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਆਪ?
ਸਰੋਤਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ, ਵੱਧ ਤੋਂ ਵੱਧ ਮੈਨੂੰ ਆਪਣਾ ਪਿਆਰ ਦੇਣ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਾਰਾ ਕੁਛ ਉਹਨਾਂ ਦੇ ਸਿਰ 'ਤੇ ਹੀ ਹੈ, ਕਿਉਂਕਿ ਉਹਨਾਂ ਨੇ ਹੀ ਮੈਨੂੰ ਅੱਗੇ ਵਧਾਉਣਾ ਹੈ ਅਤੇ ਉਹਨਾਂ ਨੇ ਹੀ ਮੈਨੂੰ ਆਰਟ ਤੋਂ ਆਰਟਿਸਟ ਬਣਾਉਣਾ ਹੈ, ਕਿਉਂਕਿ ਇੱਕ ਮੇਰੇ ਕੋਲ ਸਿਰਫ ਇੱਕ ਆਰਟ ਹੈ ਅਤੇ ਆਰਟਿਸਟ ਮੈਨੂੰ ਸਰੋਤਿਆਂ ਨੇ ਬਣਾਉਣਾ।
ਠੀਕ ਹੈ, thank you.
ਹਾਂਜੀ।
ਅੱਜ ਉਪਲ ਮਿਊਜ਼ਿਕ ਕੰਪਨੀ ਵੱਲੋਂ ਬਹੁਤ ਹੀ ਸੁਰੀਲੀ ਗਾਇਕਾ Geet Chauhan ਜੀ ਦੇ ਦੋ ਗੀਤ ਰਿਲੀਜ਼ ਕੀਤੇ ਗਏ। ਇੱਕ ਦਾ ਨਾਮ ਹੈ ਚੇਤੇ ਕਰ ਸੋਹਣੇ ਯਾਰ ਨੂੰ ਤੇ ਤੇਰੇ ਕੋਲੋਂ ਵੱਖ, ਦੋ ਗੀਤ ਰਿਲੀਜ਼ ਕੀਤੇ ਗਏ। ਉਹਨਾਂ ਨੇ ਆਵਾਜ਼ ਦੇ ਵਿੱਚ ਸੁਣੇ ਅੱਜ, ਬਹੁਤ ਅੱਛੇ ਗਾਣੇ ਨੇ, ਬਹੁਤ ਹੀ ਅੱਛੀ ਆਵਾਜ਼ ਦੇ ਵਿੱਚ ਇਹਨਾਂ ਨੇ ਜਿਹੜੇ ਗਾਣੇ ਬਾਖੂਬੀ ਨਿਭਾਏ ਨੇ। ਔਰ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਇਹਨਾਂ ਗਾਣਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਲਾਈਕ ਕਰਨਾ ਹੈ ਤੇ ਵੱਧ ਤੋਂ ਵੱਧ ਸਪੋਰਟ ਕਰਨਾ ਹੈ। ਇੱਕ ਵਾਰ ਫੇਰ ਮੇਰੇ ਵੱਲੋਂ ਉਪਲ ਮਿਊਜ਼ਿਕ ਕੰਪਨੀ ਸਾਰੇ ਜਿੰਨੇ ਪ੍ਰਬੰਧਕ ਨੇ, ਸੋਨੀ ਸਾਹਿਬ ਇੱਧਰ ਮਿਊਜ਼ਿਕ ਡਾਇਰੈਕਟਰ ਬੈਠੇ ਨੇ ਸਾਡੇ, ਤੇ ਔਰ ਸਾਡੇ Geet Chauhan ਜੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੀ ਲਾਈਫ ਦੇ ਵਿੱਚ ਖੂਬ ਤਰੱਕੀ ਕਰੇ, ਖੁਸ਼ੀਆਂ ਮਾਣੇ ਔਰ thank you.
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। Geet Chauhan ਜੀ ਬੜੇ ਅੱਛੇ ਕਲਾਕਾਰ ਨੇ। ਉਹਨਾਂ ਦੀ ਪਹਿਲੇ ਦੋ ਗਾਣੇ, ਦੋ ਗੀਤ ਰਿਲੀਜ਼ ਹੋਏ ਅੱਜ ਉੱਪਰ ਮਿਊਜ਼ਿਕ ਵਿੱਚੋਂ। ਸੋਨੀ ਜੀ ਉਹਨਾਂ ਦੇ, ਇਹਨਾਂ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਉਸ ਕਲਾਕਾਰ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਅਤੇ ਕਿਉਂਕਿ ਜਦੋਂ ਮਿਹਨਤ ਹੁੰਦੀ ਬੰਦੇ ਦੀ, ਜ਼ਰੂਰ ਅਪ ਸਕਸੈਸ ਵੀ ਉਦੋਂ ਮਿਹਨਤ ਦੇ ਨਾਲ ਹੀ ਮਿਲਦੀ ਆ। ਕਿਉਂਕਿ ਮੈਂ ਮਿਹਨਤ ਹੁੰਦੀ ਦੇਖੀ ਹੈ, ਕਿਉਂਕਿ ਬਿੰਨੀ ਮੇਰਾ ਛੋਟਾ ਭਰਾ ਆ, ਮੇਰੀ ਅਕਸਰ ਆਉਣੀ ਜਾਣੀ ਆ। ਜਦੋਂ ਮੈਂ ਜਾਂਦਾ ਹੁੰਦਾ ਸੀ, ਕਈ ਵਾਰੀ ਮੈਂ ਰੈਸਲ ਵਾਸਤੇ ਜਾਂਦਾ ਸੀ ਅਤੇ ਬਿੰਨੀ ਕਹਿੰਦਾ ਇਹ ਬੇਟੀ ਆਈ ਹੋਈ ਆ, ਤੁਸੀਂ ਘੰਟਾ ਠਹਿਰ ਜਾਓ। ਇਸ ਕਰਕੇ ਮੈਂ ਇਹਨਾਂ ਦੀ ਮਿਹਨਤ ਹੁੰਦੀ ਦੇਖੀ ਹੈ ਅਤੇ ਇਸ ਕਰਕੇ ਮੈਨੂੰ ਉਮੀਦ ਹੈ ਵੀ ਇਹ ਬੱਚੀ ਜ਼ਰੂਰ ਸਕਸੈਸ ਹੋਊਗੀ, ਜਦੋਂ ਨਾਲੇ ਤੁਹਾਡੇ ਵਰਗੇ ਸਾਰੇ ਭਰਾਵਾਂ ਦੇ ਆਸ਼ੀਰਵਾਦ ਹੋਏ, ਕਿਉਂਕਿ ਆਸ਼ੀਰਵਾਦ ਜਿਹੜਾ ਉਹ ਸਭ ਤੋਂ ਬਹੁਤ ਵੱਡਾ ਫੈਕਟਰ ਆ। ਜੇ ਕਈ ਵਾਰੀ ਅਸੀਸਾਂ ਜਿਹੜੀਆਂ ਹੁੰਦੀਆਂ ਨੇ, ਦੁਆਵਾਂ ਜਿਹੜੀਆਂ ਹੁੰਦੀਆਂ ਨੇ, ਉਹ ਜੋ ਕਾਮਯਾਬੀ 'ਚ ਬਹੁਤ ਵੱਡਾ ਉਹਨਾਂ ਦਾ ਹੱਥ ਹੁੰਦਾ। ਜਦੋਂ ਸਾਰੇ ਕਲਾਕਾਰ ਦਿਲੋਂ ਆ ਕੇ ਮਹਾਰਾਜ ਮੂਹਰੇ ਅਰਦਾਸ ਕਰਨ, ਦਿਲੋਂ ਆਸ਼ੀਰਵਾਦ ਦੇਣ, ਤਾਂ ਜ਼ਰੂਰ ਇਹ ਸਕਸੈਸ ਹੁੰਦੀ ਆ। ਅਤੇ ਸਾਨੂੰ ਉਮੀਦ ਹੈ ਵੀ ਇਹ ਬੱਚੀ ਪਰਮਾਤਮਾ ਇਹ 'ਤੇ ਕਿਰਪਾ ਕਰੂਗਾ ਅਤੇ ਜ਼ਰੂਰ ਸਕਸੈਸ ਹੋਊਗੀ, ਪੰਜਾਬ 'ਚ ਨਾਂ ਪੈਦਾ ਕਰੂਗੀ ਆਪਣਾ।
ਜਿਵੇਂ ਤੁਸੀਂ ਦੋ ਬੋਲ ਉਹਨਾਂ ਦੇ ਸੁਣੇ ਆ ਗਾਣੇ ਦੇ, ਤੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਜਿਹੜਾ ਹੁੰਦਾ ਨਾ, ਜਿਹੜਾ ਕਲਾਕਾਰ ਆ, ਉਹਦੇ ਇੱਕ ਲਫ਼ਜ਼ ਤੋਂ ਪਤਾ ਲੱਗ ਜਾਂਦਾ ਵੀ ਉਹਨੂੰ ਕਿੰਨਾ ਕੁ ਉਹਦੇ ਪੋਟੈਂਸ਼ੀਅਲ ਕਿੰਨਾ ਕੁ ਆ, ਉਹ ਕਿੰਨੇ ਕੁ ਟੈਲੈਂਟਡ ਆ, ਕਿੰਨਾ ਕੁ ਉਹ 'ਚ ਹੁਨਰ ਆ ਉਹ। ਕਿਉਂਕਿ ਕਈ ਵਾਰੀ ਜਦੋਂ ਬੰਦਾ ਕਹਿੰਦੇ ਕਲਾਕਾਰ ਜਦੋਂ ਹੈਲੋ ਕਹਿੰਦਾ ਨਾ, ਉਦੋਂ ਬੰਦਾ ਦੇਖਦਾ ਵੀ ਇਹਦਾ ਕਿੰਨਾ ਕੁ ਰਿਆਜ਼ ਹੋਇਆ, ਇਹ ਕਿੰਨਾ ਕੁ ਸਿੱਖਿਆ ਹੋਇਆ, ਅਤੇ ਉਹਦੀ ਆਵਾਜ਼ ਤੋਂ, ਉਹਦੀ ਗੱਲ ਤੋਂ ਪਤਾ ਲੱਗਦਾ ਵੀ ਉਹ ਸਿੱਖੀ ਹੋਈ ਆ, ਉਹਨੇ ਮਿਹਨਤ ਕੀਤੀ ਹੋਈ ਆ। ਕਿ ਕਈ ਅਨਾੜੀ ਕਲਾਕਾਰ ਹੁੰਦੇ ਆ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ। ਪਿੱਛੇ ਬਾਬੂ ਸਿੰਘ ਮਾਨ ਸਾਡੇ ਸਭ ਲਾਈਨ ਦੇ ਸਭ ਤੋਂ ਵੱਡੇ ਗੀਤਕਾਰ ਨੇ, ਸਾਡੇ ਉਸਤਾਦਾਂ ਸਮਾਨ ਨੇ, ਵੱਡੇ ਭਰਾ ਪਿਓ ਸਮਾਨ ਨੇ। ਉਹਨਾਂ ਕੋਲ ਕੋਈ ਬੰਦਾ ਪਿੱਛੇ ਜਾ ਆਇਆ ਹੈਗਾ, ਕਿਉਂਕਿ ਮਾਨ ਸਾਹਿਬ ਦੇ ਗੀਤ ਸਦੀਕ ਸਾਹਿਬ ਨੇ ਸਾਰੀ ਜ਼ਿੰਦਗੀ ਗਾਏ, ਹਰ ਕਲਾਕਾਰ ਪੰਜਾਬ ਦੇ ਨੇ ਵੱਡੇ ਤੋਂ ਵੱਡੇ ਗਾਏ ਆ। ਅਤੇ ਮਾਨ ਸਾਹਿਬ ਕਹਿੰਦੇ ਮੇਰੇ ਕੋਲ ਨਵੇਂ ਮੁੰਡੇ ਗੱਡੀਆਂ 'ਤੇ ਆ ਗਏ ਤਿੰਨ ਚਾਰ ਜਣੇ, ਇੱਕ ਬੰਦਾ ਜਾਣਦਾ ਸੀ, ਵੱਡੀਆਂ ਡਰਾਈਵਰ ਗੱਡੀਆਂ ਉਹਨਾਂ ਕੋਲ, 6-7 ਜਣੇ ਆ ਗਏ। ਕਹਿੰਦੇ ਸਾਡਾ ਇਹ ਮਿੱਤਰ ਗਾਉਂਦਾ, ਇਹਦੇ ਵਾਸਤੇ ਗੀਤ ਲਿਖ ਦਿਓ, ਇੱਕ ਐਸਾ ਗੀਤ ਲਿਖੋ ਵੀ ਇਹਦੇ ਪੈਰ ਲੱਗ ਜਾਣ। ਮਾਨ ਸਾਹਿਬ ਕਹਿੰਦੇ ਵੀ ਬੜੀ ਖੁਸ਼ੀ ਦੀ ਗੱਲ ਆ। ਜਦੋਂ ਆਏ, ਕਹਿੰਦਾ ਮੈਨੂੰ ਸੁਣਾ ਤਾਂ ਦਿਓ ਵੀ ਕਿਹੋ ਜਿਹਾ ਇਹ ਗਾਉਂਦਾ। ਕਹਿੰਦਾ ਜਦੋਂ ਮੈਂ ਉਹਨੂੰ ਗੀਤ ਸੁਣਿਆ, ਮੈਂ ਕਿਹਾ ਇਹਦੇ ਪੈਰ ਲੱਗਣ ਲੱਗਣੇ, ਮੇਰੇ ਪੈਰ ਪੱਟ ਦੂਗਾ। ਕਿਉਂਕਿ ਇੱਕ ਲਾਈਨ ਤੋਂ ਪਤਾ ਲੱਗ ਜਾਂਦਾ ਬੰਦੇ ਕਿੰਨੀ ਕੁ ਪੋਟੈਂਸ਼ੀਅਲ ਆ। ਇਸ ਕਰਕੇ ਅਸੀਂ ਜਦੋਂ ਸੁਣਿਆ, ਉਹ ਵਾਕਿਆ ਉਹਦੇ ਪੈਰ ਲੱਗ ਜਾਣੇ ਆ, ਕੋਈ ਇਹ ਗਰੰਟੀ ਆ ਵੀ ਉਹ ਜ਼ਰੂਰ ਕਾਮਯਾਬ ਹੋਊਗੀ। ਬਾਕੀ ਪਰਮਾਤਮਾ ਦੇ ਹੱਥ ਹੁੰਦਾ ਵਾ। ਕਹਿੰਦਾ ਮਾਲੀ ਦਾ ਕੰਮ ਪਾਣੀ ਦਾ ਭਰ ਭਰ ਮਸ਼ਕਾਂ ਵਾਵੇ, ਮਾਲਕ ਦਾ ਕੰਮ ਫੁੱਲ ਫਲ ਲਾਉਣਾ, ਲਾਵੇ ਜਾਂ ਨਾ ਲਾਵੇ, ਪਰ ਮਾਲਕ ਦੀ ਸਾਡੀ ਦੁਆ ਹੈ ਸਾਰਿਆਂ ਦੀ, ਮਾਲਕ ਇਹਨੂੰ ਬੱਚੀ ਨੂੰ ਕਾਮਯਾਬ ਕਰੇ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਖੁਸ਼ੀ ਦਾ ਦਿਨ ਆ।
ਜਿਹੜੀ ਮੇਰੀ ਸ਼ਾਗਿਰਦ Geet Chauhan, ਜਿਹਨੇ ਕਿ ਬਹੁਤ ਅਣਥੱਕ ਮਿਹਨਤ ਕੀਤੀ ਹੈ, 3-4 ਸਾਲ ਤੋਂ ਮੇਰੇ ਕੋਲ ਸਿੱਖ ਰਹੇ ਸੀ, ਅੱਜ ਉਹਨਾਂ ਦੇ ਦੋ ਸਿੰਗਲ ਟਰੈਕ ਰਿਲੀਜ਼ ਹੋਏ ਆ। ਸਾਡੇ ਵੱਡੇ ਭਰਾ ਜਨਾਬ ਕੁਲਵਿੰਦਰ ਸਿੰਘ ਉੱਪਲ, ਉਪਲ ਮਿਊਜ਼ਿਕ ਕੰਪਨੀ ਚੋਂ, ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਅਤੇ ਕੁੜੀ ਦੀ ਵੀ ਬਹੁਤ ਮਿਹਨਤ ਹੈ। ਅਤੇ ਸਾਡੇ ਵੱਡੇ ਬਾਈ ਜੀ ਜਨਾਬ ਜਸਵੰਤ ਸੰਦੀਲਾ ਜੀ, ਮੇਰੇ ਵੱਡੇ ਭਰਾ ਰਣਜੀਤ ਮਨੀ ਜੀ, ਦਲੇਰ ਪੰਜਾਬੀ ਜੀ, ਸਾਡੀ ਕੰਪਨੀ ਦੇ ਮੈਨੇਜਰ ਸੋਨੀ ਭਾਜੀ, ਪ੍ਰਭ ਜੀ ਔਰ ਸੁਖ ਚਮਕੀਲਾ ਜੀ, ਸਾਡੇ ਉਸਤਾਦ ਜੀ ਪਰਵਾਨਾ ਸਾਹਿਬ, ਹੋਰ ਸਾਰੇ ਆਇਆਂ ਨੂੰ ਜੀ ਆਇਆਂ ਕਹਿੰਦਾ। ਬਸ ਤੁਸੀਂ ਇੱਦਾਂ ਹੀ ਪਿਆਰ ਦਾ ਸਪੋਰਟ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਦੋਵਾਂ ਰਿਲੀਜ਼ ਹੋ ਰਿਹਾ?
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਇੰਨੀ ਖੁਸ਼ੀ ਹੈ, ਮੈਂ ਕਹਿੰਦਾ ਵੀ ਮੁੰਡਾ ਵਿਆਹ ਜਿੰਨੀ ਖੁਸ਼ੀ ਹੈ ਜੀ ਅੱਜ ਵੀ ਮੇਰੀ ਬੇਟੀ ਦੇ ਅੱਜ ਦੋ ਗੀਤ ਰਿਲੀਜ਼ ਹੋਏ। Thank you.
ਵੱਲੋਂ ਤੇ ਵਿਸ਼ੇਸ਼ ਤੌਰ ਤੇ ਸਾਡੇ ਬੌਸ, ਹਰਮਨ ਪਿਆਰੇ, ਬਹੁਤ ਹੀ ਨੇਕਦਿਲ ਇਨਸਾਨ ਸਰਦਾਰ ਕੁਲਵਿੰਦਰ ਸਿੰਘ ਜੀ ਉੱਪਲ, ਜੋ ਕਿ ਪ੍ਰਮੋਟਰ ਯੂਕੇ ਵੱਲੋਂ ਜਾਣੇ ਜਾਂਦੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ Geet Chauhan ਜੀ ਦੇ ਦੋ ਗੀਤ ਰਿਲੀਜ਼ ਕਰਨ ਲਈ ਇਕੱਤਰ ਹੋਏ ਹਾਂ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋਗੇ, ਉੱਪਲ ਸਾਹਿਬ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ ਤੇ ਉਹਨਾਂ ਨੇ ਉਪਲ ਮਿਊਜ਼ਿਕ ਕੰਪਨੀ 1992 ਦੇ ਵਿੱਚ ਸਟਾਰਟ ਕੀਤੀ, ਜਿਹਦੇ ਵਿੱਚ ਕਈ ਸੈਂਕੜੇ ਕਲਾਕਾਰ, ਕੋਈ ਕੁਛ ਇੰਡੀਆ ਤੋਂ, ਕੁਛ ਪਾਕਿਸਤਾਨ ਤੋਂ, ਉਹ ਯੂਕੇ ਜਾ ਕੇ ਜਿਨ੍ਹਾਂ ਨੇ ਸ਼ੋਅ ਕਰਵਾ ਕੇ ਉਹ ਵਾਪਸ ਲਿਆ ਚੁੱਕੇ ਹਨ, ਜਿਨ੍ਹਾਂ ਵਿੱਚ ਬਹੁਤ ਮਸ਼ਹੂਰ ਕਲਾਕਾਰ ਜਿਵੇਂ ਕਿ ਸਤਿੰਦਰ ਸਰਤਾਜ ਜੀ, ਮਨਮੋਹਨ ਵਾਰਸ ਜੀ ਤੇ ਕੁਝ ਹੋਰ ਕਲਾਕਾਰ ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧ ਰੱਖਦੇ ਹਨ, ਸਾਰਿਆਂ ਦੇ ਸ਼ੋਅ ਉੱਪਲ ਸਾਹਿਬ ਨੇ ਕਰਵਾਏ ਨੇ। ਅੱਜ ਉੱਪਲ ਸਾਹਿਬ ਦੀ ਰਹਿਨੁਮਾਈ ਹੇਠ ਆਪ ਸਭ ਰੱਬ ਰੂਪੀ ਰੂਹਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ, ਤਾਂ ਕਿ ਅਸੀਂ Geet Chauhan ਜੀ ਦੇ ਦੋ ਗੀਤ ਜਿਹੜੇ ਲੇਟੈਸਟ ਆਏ ਨੇ, ਉਹਨਾਂ ਨੂੰ ਮਾਰਕੀਟ ਦੇ ਵਿੱਚ ਉਤਾਰਿਆ ਜਾਵੇ ਤੇ ਇੱਕ ਗੀਤ ਜੋ ਸੈਡ Song Sudesh Kumari ਜੀ ਦੇ ਨਾਲ ਸਾਡੇ ਵੱਡੇ ਭਾਜੀ ਰਣਜੀਤ ਮਣੀ ਜੀ ਦਾ, ਜੋ ਅੱਜ ਰਿਲੀਜ਼ ਹੋਣ ਜਾ ਰਿਹਾ ਹੈ, ਪੋਸਟਰ, ਜੋ ਕਿ ਗੀਤ 28 ਗੀਤ ਜੋ ਗਾਣਾ ਹੈ ਉਹ 28 ਤਰੀਕ ਨੂੰ ਰਿਲੀਜ਼ ਹੋਵੇਗਾ। ਪੋਸਟਰ ਅੱਜ ਰਿਲੀਜ਼ ਕਰਨ ਜਾ ਰਹੇ ਹਾਂ ਮਣੀ ਭਾਜੀ ਦਾ।